ਜਦੋਂ ਮੂਸੇ ਵਾਲਾ ਜੋ ਮਾਰਿਆ 1% ਤੁਮ ਲੋਗੋ ਕਾ ਉਸ ਕੇ ਸਾਥ ਕੋਈ ਮਸਲਾ ਨਹੀਂ ਥਾ ਸਿਰਫ ਪੈਸੇ ਲੈ ਕੇ ਕਿਸ ਨੇ ਅਸਲਾ ਕहां से ਆਇਆ ਉਹ ਤਾਂ ਮੈਂ ਤੁਹਾਨੂੰ ਮੈਨੂੰ ਤਾਂ ਸਭ ਪਤਾ ਹੈ ਨਾ ਕਿਸ ਨੇ ਅਸਲਾ ਦਿਆ ਕਿਸ ਬੰਦੇ ਕਾ ਮਸਲਾ ਥਾ ਕਿਸ ਸਿੰਗਰ ਕਾ ਮਸਲਾ ਥਾ ਉਸ ਕੇ ਸਾਥ ਅੱਜ ਤੋਂ ਪਹਿਲਾਂ ਇੱਕ ਤੱਕ ਕਾ ਇਹ ਕਹਿ ਰਿਹਾ ਸੀਗਾ ਕਿ ਸਿੱਧੂ ਮੂਸੇਵਾਲਾ ਦਾ ਇੱਕ ਸ਼ਗ ਨਾਮ ਬੰਦੇ ਦੇ ਨਾਲ ਨਾਮ ਜੋੜਿਆ ਜਾ ਰਿਹਾ ਸੀਗਾ ਕਿ ਆ ਜਾ ਰਿਹਾ ਸੀ ਕਿ ਉਹ ਮੈਨੇਜਰ ਸੀ ਸਿੱਧੂ ਮੂਸੇਵਾਲਾ ਦਾ ਉਨੇ ਮਰਵਾਇਆ ਸੀਗਾ ਵਿੱਕੀ ਮਿੱਡੂਕੜਾ ਵੀ ਉਸੇ ਕਰਕੇ ਲਾਰੈਂਸ ਵਿਸ਼ਨੋਈ ਨੇ ਬਦਲਾ ਲੇਤਾ ਕੋਈ ਕਹਿ ਰਿਹਾ ਕਿ ਕਿਸੇ ਟੂਰਨਾਮੈਂਟ ਤੋਂ ਬਦਲਾ ਸਟਾਰਟ ਹੋਇਆ ਕੋਈ ਕਹਿ ਰਿਹਾ ਸੀਗੇ ਕਿ ਕੀਨੇ ਮਰਵਾ ਮਲ ਉਲਝਨਾ ਬਹੁਤ ਸੀਗੀਆਂ ਪਰ ਅਸਲ ਦੇ ਵਿੱਚ ਇਹ ਕਹਾਣੀ ਸ਼ੁਰੂ ਕਿੱਥੋਂ ਹੁੰਦੀ ਹੈਗੀ ਲਾਰੈਂਸ ਵਿਸ਼ਨੋਈ ਤੇ ਸ਼ਾਹਜਾਦ ਪੱਟੀ ਦੇ ਆਪਸ ਦੇ ਵਿੱਚ ਬੜੀ ਦੋਸਤੀ ਹੁੰਦੀ ਔਰ ਪਾਕਿਸਤਾਨ ਦਾ ਡਾਊਨ ਸੀਗਾ ਉਹ ਇੰਡੀਆ ਦਾ ਡਾਊਨ ਸੀਗਾ ਉਹ ਮੁਸਲਮਾਨਾਂ ਦਾ ਡਾਊਨ ਸੀਗਾ ਤੇ ਲਾਰੈਂਸ ਵਿਸ਼ਨੋਈ ਹਿੰਦੂਆਂ ਦਾ ਡਾਊਨ ਸੀਗਾ ਕਿਹਾ ਜਾਂਦਾ ਸੀਗਾ ਸ਼ਾਹਜਾਦ ਪੱਟੀ ਤੇ ਲਾਰੈਂਸ ਵਿਸ਼ਨੋਈ ਆਪਸ ਦੇ ਵਿੱਚ ਵੀਡੀਓ ਕਾਲਸ ਵੀ ਕਰਦੇ ਸੀਗੇ ਸ਼ਾਹਜਾਦ ਪੱਟੀ ਨੇ ਆਪਣੇ ਇੰਸਟਾ ਦੇ ਤੇ ਸੋਸ਼ਲ ਮੀਡੀਆ ਦੇ ਉੱਤੇ ਪਾਈ ਵੀ ਹੋਈ ਹੈ ਉਹਦੇ ਨਾਲ ਵੀਡੀਓ ਕਿ ਮੈਂ ਲਾਰੈਂਸ ਵਿਸ਼ਨੋਈ ਦੇ ਨਾਲ ਚੈਟ ਕਰ ਰਹੇ ਹਾਂਗਾ ਵੀਡੀਓ ਕਾਲ ਕਰ ਰਹੇ ਹਾਂ ਕਿ ਲਾਰੈਂਸ ਵਿਸ਼ਨੋਈ ਮੇਰਾ ਭਰਾ ਹੈਗਾ ਮੈਂ ਇਹਦੇ ਲਈ ਕਿਸੇ ਲਈ ਜਾਣ ਵੀ ਲੈ ਸਕਦਾ ਸਾਡੇ ਆਪਸ ਦੇ ਵਿੱਚ ਇੰਨੀ ਜ਼ਿਆਦਾ ਗੂੜੀ ਬੰਦੇ ਨੇ ਪਾਈ ਹੋਗੀ ਜਾਂ ਉਹਨੇ ਜੇਲ੍ਹ ਚ ਪਾਈ ਹੈ ਰੱਬ ਜਾਣਦਾਗਾ ਕਿ ਪਾਕਿਸਤਾਨ ਦੇ ਖਿਲਾਫ ਪਾਈ ਸੀ ਕਿ ਕੁਪੋਸਟ ਮੁਸਲਮਾਨਾਂ ਦੇ ਖਿਲਾਫ ਪਾਈ ਸੀ ਕਿ ਕੁਪੋਸਟ ਉਹਦੇ ਬਾਅਦ ਸ਼ਹਿਜਾਦ ਪੱਟੀ ਕੱਲ ਪਰਸਨ ਲਾਈਵ ਹੁੰਦਾਗਾ ਆਪਣੇ YouTube ਚੈਨਲ ਤੇ YouTube ਚੈਨਲ ਤੇ ਬੇਸਿਕਲੀ ਇੱਕ ਵੀਡੀਓ ਪਾਉਂਦਾਗਾ ਲਾਈਵ ਉਹ ਟਿਕਟੌਕ ਤੇ ਹੋਇਆ ਸੀਗਾ ਕਿਉਂਕਿ ਉਹਦਾ ਟਿਕਟੌਕ ਚੱਲਦੀ ਹੈਗੀ ਕਿ ਲਾਰੈਂਸ ਬਿਸ਼ਨੋਈ ਵੀ ਤੋਂ ਆਈ ਇੱਧਰ ਤੁਹਾਨੂੰ ਦੱਸਾਂਗੇ ਮਤਲਬ ਉਹ ਲਾਰੈਂਸ ਬਿਸ਼ਨੋਈ ਨੇ ਆਪਣੀ ਉਹਦੀ ਔਕਾਤ ਦਿਖਾਉਂਦਾਗਾ ਲਾਰੈਂਸ ਬਿਸ਼ਨੋਈ ਨੂੰ ਕਿ ਤੂੰ ਕਿਸੇ ਵੀ ਦੇਸ਼ ਦੇ ਵਿੱਚ ਚਿੜੀ ਨਹੀਂ ਮਰਵਾ ਸਕਦਾ ਹੈਗਾ ਵੀ ਮੈਂ ਤੇਰਾ ਸਿਸਟਮ ਜਾਣਦਾਗਾ ਤੂੰ ਕੱਖ ਵੀ ਨਹੀਂ ਹੈਗਾ ਤੇ ਤੂੰ ਮੇਰਾ ਸਿਸਟਮ ਵੀ ਜਾਣਦਾ ਮੈਂ ਕਿੱਡੀ ਵੱਡੀ ਸ਼ੈ ਹੈਗਾ ਸ਼ਾਇਦ ਪੱਟੀ 333 ਨਾਮ ਦੇ ਗਰੁੱਪ ਦੇ ਨਾਲ ਇੱਕ ਜੁੜਿਆ ਹੋਇਆ ਹੈਗਾ ਬੰਦਾਗਾ ਪਾਕਿਸਤਾਨ ਦੇ ਵਿੱਚ ਬਹੁਤ ਵਧੀਆ ਨਾਮ ਆਗਾ ਪਾਕਿਸਤਾਨ ਦੇ ਵਿੱਚ ਚੰਗੇ ਕੰਮ ਵੀ ਕਰਾਉਂਦਾਗਾ ਉਹ ਅਸਲ ਦੇ ਵਿੱਚ ਉਹ ਆਪਣੇ ਧਰਮ ਦੇ ਨਾਲ ਖੜਦਾਗਾ ਜਿਹੜਾ ਲਾਰੈਂਸ ਬਿਸ਼ਨੋਈ ਜੱਡੂ ਮੰਗੂ ਤੋਬਕਾ ਕਦੇ ਇੱਧਰ ਕਦੇ ਉੱਧਰ ਕਦੇ ਇੱਧਰ ਕਦੇ ਉੱਧਰ ਆਏ ਜਿਹਦੀ ਪਾਵਰ ਉਹਦੇ ਕੋਲ ਨਹੀਂ ਹੋ ਜਾਂਦਾ ਮਤਲਬ ਇਸ ਤਰ੍ਹਾਂ ਦਾ ਲਾਰੈਂਸ ਬਿਸ਼ਨੋਈ ਹੈਗਾ ਤੇ ਲਾਰਜ ਬਿਸ਼ਨੂਈ ਦੇ ਖਿਲਾਫ ਉਹਨੇ ਇੱਕ ਵੀਡੀਓ ਪਾਈ ਪਹਿਲਾਂ ਤੁਸੀਂ ਵੀਡੀਓ ਦੇਖੋ ਸਿੱਧੂ ਮੂਸੇਵਾਲਾ ਜੋ ਮਾਰਿਆ 1% ਤੁਮ ਲੋਗੋ ਕਾ ਉਸ ਕੇ ਸਾਥ ਕੋਈ ਮਸਲਾ ਨਹੀਂ ਥਾ ਸਿਰਫ ਪੈਸੇ ਲੈ ਕੇ ਕਿਸ ਨੇ ਅਸਲਾ ਕहां से ਆਇਆ ਹੈ ਉਹ ਤਾਂ ਮੈਂ ਤੁਹਾਨੂੰ ਮੈਨੂੰ ਤਾਂ ਸਭ ਪਤਾ ਹੈ ਨਾ ਕਿਸ ਨੇ ਅਸਲਾ ਦਿਆ ਕਿਸ ਬੰਦੇ ਕਾ ਮਸਲਾ ਥਾ ਕਿਸ ਸਿੰਗਰ ਕਾ ਮਸਲਾ ਥਾ ਉਸ ਕੇ ਸਾਥ ਕੌਨ ਸਾ ਸਿੰਗਰ ਇਹ ਵੀ ਅਸਲ ਵਿੱਚ ਇੱਕ ਛੋਟਾ ਜਿਹਾ ਪਾਰਟ ਦਿਖਾਇਆ ਹੈਗਾ ਇਹਦੇ ਵਿੱਚ ਉਹ ਦੱਸ ਰਿਹਾ ਹੁੰਦਾਗਾ ਕਿ ਸਿੱਧੂ ਮਸੂਏ ਨੂੰ ਤੋਂ ਕਿਹੜੇ ਸਿੰਗਰ ਦੇ ਕਹਿਣ ਤੇ ਮਰਵਾਇਆ ਕਿਹਦੇ ਰਾਹੀਂ ਤੇਰੇ ਕੋਲ ਪੈਸਾ ਆਇਆ ਹਥਿਆਰ ਲੈ ਇਹ ਅਸਲ ਗੁੱਤੀ ਹੈ ਕਿ ਹਲੇ ਵੀ ਪੁਲਿਸ ਦੀ ਸਕਿਉਰਿਟੀ ਦੇ ਵਿੱਚ ਭੱਜੀ ਫਿਰਦੀ ਹੈਗੀ ਲਾਰੈਂਸ ਵਿਸ਼ਨੂ ਦੀ ਵੀ ਹਲੇ ਲਾਰੈਂਸ ਵਿਸ਼ਨੂ ਨੇ ਕੁਝ ਨਾ ਹੋ ਜਾਵੇ ਹਾਏ ਲਾਰੈਂਸ ਵਿਸ਼ਨੂ ਨੇ ਕੁਝ ਨਾ ਹੋ ਜਾਵੇ ਕਿਉਂ ਨਾ ਹੋ ਜਾਵੇ ਵੀ ਕੁਝ ਹੱਦ ਦੀ ਹੱਦ ਦੀ ਹੱਦ ਗੱਲ ਹੁੰਦੀ ਹੈਗੀ ਇਹ ਪਾਸੇ ਤਾਂ ਇੱਕ ਪਾਸੇ ਦਾ ਯਾਰ ਜਿਹੜੇ ਬੰਦੇ ਨੇ ਪੰਜਾਬ ਦਾ ਸਾਡੇ ਮਾਨਸਾ ਦਾ ਨਾਂ ਅਸੀਂ ਚੰਡੀਗੜ੍ਹ ਜਾਂਦੇ ਹੁੰਦੇ ਸੀਗੇ 2016-17 ਜਮਾ ਪੜਨ ਗਿਆ ਸੀਗਾ ਉੱਤੇ ਜਾ ਕੇ ਐਂਟਰੀ ਕਰਾ ਰਿਆ ਸੀ ਆ ਮੈਮ ਕਹਿੰਦੀ ਕਿੱਥੋਂ ਆਇਓ ਮਾਹੀ ਮਾਨਸਾ ਤੋਂ ਉਹਨੇ ਮਾਨਸਾ ਲਿਖ ਲਿਆ ਕਹਿੰਦੀ ਕਿਹੜੇ ਜ਼ਿਲ੍ਹੇ ਚ ਪੈਂਦਾ ਇਹ ਮੈਨੂੰ ਹਾਸੇ ਜਾਈ ਮਾ ਕੋਈ ਗੱਲ ਨਹੀਂ ਯਾਰ ਨਹੀਂ ਪਤਾ ਹੋਣਾ ਪਰ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਜਾ ਕੇ ਦੱਸੋਗੇ ਤੁਸੀਂ ਮਾਨਸਾ ਤੋਂ ਤਾਂ ਤੁਹਾਨੂੰ ਕਿਹਾ ਜਾਂਦਾਗਾ ਬਈ ਸਿੱਧੂ ਮੂਸੇ ਦਾ ਮਾਨਸਾ ਐਣੀ ਕਿਹਾ ਜਾਂਦਾ ਐਣੀ ਹੁੰਦਾਗਾ ਇੰਡੀਆ ਦੇ ਕਿਸੇ ਵੀ ਕੋਨੇ ਚ ਵਗ ਜਾਓ ਕਿਤੇ ਵੀ ਵਗ ਜਾਓ ਤੁਹਾਨੂੰ ਸਿੱਧ ਮੁਸਲ ਦੇ ਨਾਮ ਨਾਲ ਜਾਣਿਆ ਜਾਇਆਗਾ ਤੇ ਉਸੇ ਸਿੱਧ ਮੁਸਲ ਨੂੰ ਆਪਾਂ ਗਵਾ ਲਿਆ ਮੰਨੇ ਯਾਰ ਬੰਦੇ ਦੇ ਵਿੱਚ ਲੱਖ ਖਾਮੀਆਂ ਆਉਂਦੀਆਂ ਨੇ ਕੋਈ ਰੱਬ ਵੀ ਨਹੀਂ ਹੁੰਦਾ ਹੈਗਾ ਅਸੀਂ ਆਪ ਦੇ ਅੰਦਰ ਝਾਂਤੀ ਮਾਰ ਕੇ ਦੇਖੇ ਤਾਂ ਆਪਣੇ ਅੰਦਰ ਵੀ ਬਹੁਤ ਸਾਰੀਆਂ ਖਾਮੀਆਂ ਆਉਣੀਆਂ ਜਿਵੇਂ ਮੁਸੇਲਾ ਕਹਿੰਦਾ ਹੁੰਦਾ ਕਿ ਦੋ ਕਮਰੇ ਵਾਲੇ ਘਰ ਤੋਂ ਜੇ ਕਿਉਂ ਉੱਠ ਕੇ ਮਹਿਲਾ ਵਾਲੇ ਨੂੰ ਅੱਖਾਂ ਦਿਖਾਉਂਦਾ ਤਾਂ ਉਹਨੂੰ ਹੰਕਾਰ ਹੋਈ ਜਾਂਦਾਗਾ ਦੂਸਰੀ ਗੱਲ ਇਹਦੇ ਪਿੱਛੇ ਹੁਣ ਜਿਹੜੀ ਪੁਲਿਸ ਨੇ ਇੰਟਰੋਗੇਸ਼ਨ ਕੀਤੀ ਹੈਗੀ ਲਾਰੈਂਸ ਵਿਸ਼ਨੂ ਦੀ ਕਿ ਉਹ ਸਹੀ ਨਹੀਂ ਹੋਈ ਹੈਗੀ ਕੀ ਉਹਦੇ ਵਿੱਚ ਉਹਨੇ ਸੱਚ ਦੱਸਿਆ ਨਹੀਂ ਹੈਗਾ ਜਾਂ ਇਹਨਾਂ ਤੋਂ ਸੱਚ ਕਬੂਲੇ ਨਹੀਂ ਗਿਆ ਹੈਗਾ ਇੱਕ ਭੁੱਕੇ ਵਾਲੇ ਲਫਾਫੇ ਦੇ ਤਾਂ ਪਰਚਾ ਪਾ ਸਕਦੀ ਹੈ ਸਰਕਾਰ ਉਹਨੂੰ ਫੜਕੇ ਅੰਦਰ ਕਰ ਸਕਦੀ ਹੈ ਇੱਕ ਐਡੇ ਵੱਡੇ ਕਾਤਲ ਅਪਰਾਧੀ ਨੂੰ ਇੱਕ ਅਤਵਾਦੀ ਕਹੂੰਗਾ ਮੈਂ ਉਹਨੂੰ ਨਹੀਂ ਕੋਈ ਉਹਨੂੰ ਫੜਕੇ ਤੋਂ ਗੁਲਵਾ ਨਹੀਂ ਸਕੀ ਹੈਗੀ ਵੀ ਹਾਂ ਵੀ ਦਸ ਵੀ ਕਿਵੇਂ ਕਰਾਇਆ ਸਿੱਧੂ ਮੂਸਲ ਦਾ ਕਤਲ ਤੇ ਕਿੱਥੋਂ ਹਥਿਆਰ ਆਏ ਨੇ ਤੇ ਤੂੰ ਕੀ ਦੇ ਕਹਿਣ ਤੇ ਕਰਵਾਇਆਗਾ ਇਹਨਾਂ ਤੋਂ ਇਹ ਨਹੀਂ ਹੋਇਆ ਹੈਗਾ ਇੱਕ ਪਿੰਡ ਦੇ ਵਿੱਚ ਇੱਕ ਗਰੀਬ ਜਿਹਾ ਬੰਦਾ दारू ਕੱਢ ਰਿਹਾ ਹੋਵੇ ਘਰ ਦੀ ਕਿਉਂਕਿ ਅਫੋਰਡ ਨਹੀਂ ਕਰ ਪਾਉਂਦਾ ਕਿ ਮੈਂ ਠੇਕੇ ਤੋਂ ਜਾ ਕੇ ਲਵਾਂ ਤੇ ਉਹ ਘਰੇ दारू ਕੱਢ ਰਿਆ ਹੁੰਦਾ ਜਾਂ ਖੇਤ 'ਚ दारू ਕੱਢ ਰਿਆ ਹੁੰਦਾ ਪੁਲਿਸ ਉਹਦੀ ਪੱਠੀ ਚੱਕ ਕੇ ਲੈ ਜਾਂਦੀ ਆ ਉਹਦੇ ਉੱਤੇ ਪਰਚੇ ਪਾ ਦਿੰਦੀ ਹੈਗੀ ਉਹ ਤੇ ਪਾਉਣਾ ਸੌਖਾ ਹੁੰਦਾ ਹੈਗਾ ਇੱਕ ਬੰਦਾ ਸੜਕ ਤੇ ਜਾਂਦਾ ਹੁੰਦਾ ਹੈਗਾ ਉਹਦੇ ਕੋਲ ਲਾਇਸੈਂਸ ਨਹੀਂ ਹੁੰਦਾ ਹੈਗਾ ਉਹਦੇ ਕੋਲ ਕੋਈ ਡਾਕੂਮੈਂਟ ਨਹੀਂ ਹੁੰਦਾ ਹੈਗਾ ਹਾਲਾਂਕਿ ਉਹਦੇ ਡਿਜੀ ਲੋਕਰ 'ਚ ਸਾਰਾ ਕੁਝ ਪਿਆ ਹੁੰਦਾ ਹੈਗਾ ਚੱਕ ਕੇ ਮੋਟਰਸਾਈਕਲ ਬੌਂਡ ਕਰ ਦਿੰਦੇ ਨੇ ਤੁਸੀਂ ਉਹਦਾ ਅੱਖੀ ਦੇਖੀ ਗੱਲ ਕਹਿ ਰਿਹਾ ਮੈਂ ਕੋਈ ਐ ਨਹੀਂ ਕਹਿ ਰਿਹਾ ਕਿ ਵੀ ਡਿਜੀ ਲੋਕਰ ਨੂੰ ਮੰਨਦੇ ਨੇ ਹੁਣ ਸ਼ਹਿਰੋਂ ਪੁਲਿਸ ਵਾਲਿਆਂ ਨੂੰ ਨਹੀਂ ਪਤਾ ਹੋਵੇ ਵੀ ਡਿਜੀ ਲੋਕਰ ਹੁੰਦਾ ਕੀ ਹੈਗਾ ਪੰਜਾਬ ਦੇ ਵਿੱਚ ਉਹ ਜਾਣ ਦਾ ਮੇਨ ਕਾਰਨ ਪੈ ਮੈਂ ਫੇਰ ਉਹ ਹੀ ਗੱਲ ਕਹਿ ਰਿਹਾ ਜੇ 100 ਸਟੂਡੈਂਟ ਹਰੇਕ ਸਾਲ ਐਗਜ਼ਾਮਪਲ ਮੈਂ ਲੈ ਕੇ ਚੱਲੋ ਹਰੇਕ ਸਾਲ ਕੈਨੇਡਾ ਜਾਂਦਾਗਾ ਤਾਂ ਉਹਦੇ ਵਿੱਚ 99 ਸਿਰਫ ਇਸ ਕਰਕੇ ਜਾਂਦੇ ਨੇ ਕਿ ਕਿ ਇਸ ਦੇਸ਼ ਦੇ ਵਿੱਚ ਜੇ ਅਸੀਂ ਪੈਸਾ ਕਮਾ ਕੇ ਇੱਥੇ ਇਨਵੈਸਟ ਕੀਤਾ ਵੀ ਤਾਂ ਸਾਡੀ ਸਿਕਿਉਰਿਟੀ ਦਾ ਕੋਈ ਪਤਾ ਨਹੀਂ ਕੋਈ ਪੱਕਾ ਪਤਾ ਨਹੀਂ ਵੀ ਅਸੀਂ ਜਿਉਂਦੇ ਰਾਂਗੇ ਜਾਂ ਨਹੀਂ ਰਾਂਗੇ ਇੱਥੇ ਕਿੱਡੀ ਵੱਡੀ ਗੱਲ ਆ ਗਈ ਕੋਈ ਪੁਲਿਸ ਦਾ ਟੌਟ ਹੋਵੇ ਉਹ ਬੰਦੇ ਨੇ ਪਰਚਾ ਪਾਉਣਾ ਹੋਵੇ ਕਿਸੇ ਤੇ ਉਹ ਜਾਊਗਾ ਥਾਣੇ ਉਹਦੇ ਪਰਚਾ ਪਾਉਣਾ ਅੱਧੇ ਘੰਟੇ ਦੇ ਅੰਦਰ ਅੰਦਰ ਜਿਹੜੇ ਬੰਦੇ ਦੇ ਪਰਚਾ ਪਾਉਣਾ ਉਹ ਤੇ ਪੈ ਜਾਊਗਾ ਚਟਾ ਸ਼ਰੀਆਮ ਵਿਕਰਿਆ ਇਹ ਕਹਿ ਰਹੇ ਨੇ ਨਾ ਨਜਾ ਖਰਾਬ ਕਰਤਾ ਆਹਨ ਸਾਹਿਬ ਤੁਸੀਂ ਨਾ ਇੱਕ ਭੇਸ ਜਾ ਬਦਲ ਕੇ ਆਇਓ ਪਾਟੇ ਜਾਂ ਕੱਪੜੇ ਪਾ ਕੇ ਦਾੜੀ ਦੂੜੀ ਦੋਸਾ ਉਹ ਨਾ ਕਰਕੇ ਹਨਾ ਕਟਾਉਣੀ ਨਹੀਂ ਮਨ ਲਾ ਦਾੜੀ ਨੂੰ ਉਹ ਸਾਹਿਬ ਨਾ ਵੀ ਤੁਸੀਂ ਪਛਾਣੇ ਨਾ ਜਾਓ ਪੰਜਾਬ ਦੇ ਕਿਸੇ ਮਰਜ਼ੀ ਸ਼ਹਿਰ ਦੇ ਵਿੱਚ ਜਾ ਕੇ ਬਸਤੀ ਦੇ ਵਿੱਚ ਜਾ ਕੇ ਇਹ ਕਹਿ ਦਿਓ ਕਿ ਸਮਾਨ ਚਾਹੀਦਾ ਤੁਹਾਨੂੰ ਅੱਧੇ ਘੰਟੇ ਬਾਅਦ ਲੈ ਆ ਕੇ ਤੁਹਾਡੇ ਮੂਰੇ ਧਰ ਦੇਣਗੇ ਇਹ ਕਿੱਥੋਂ ਤੁਸੀਂ ਚਟਾ ਬੰਦ ਕਰਾਇਆ ਹੈਗਾ ਜਿਹੜੋ ਪਤਾ ਲੱਗੀ ਕਿ ਸ਼ਹਿਜ਼ਾਦ ਪੱਟੀ ਨੇ ਯਾਰ ਇਹ ਗੱਲ ਕਹੀ ਜਿਹੜੋ ਉਹ ਬੰਦੇ ਨੂੰ ਪਾਕਿਸਤਾਨ 'ਚ ਬੈਠੇ ਪਤਾ ਹੋ ਸਕਦਾਗਾ ਕਿ ਆਪਣੇ ਪੁਲਿਸ ਵਾਲਿਆਂ ਨੂੰ ਇੰਟੈਲੀਜੈਂਸ ਨੂੰ ਇੱਥੇ ਇੰਡੀਆ 'ਚ ਬੈਠੇ ਨਹੀਂ ਪਤਾ ਹੋ ਸਕਦਾ ਹੈਗਾ